ਬਾਬਾ ਜੀ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਰਲਡ ਰਿਕਾਰਡ ਹੋਲਡਰ ਹੋ ਤੁਸੀਂ ਔਰ ਤੁਸੀਂ ਦੁਨੀਆ 'ਚ ਬਹੁਤ ਨਾਮ ਕਮਾਇਆ। ਸ਼ੁਰੂਆਤ ਮੈਂ ਇੱਥੋਂ ਹੀ ਕਰੂੰਗਾ ਕਿ ਤੁਹਾਡਾ ਦੇਖ ਕੇ ਲੋਕਾਂ ਨੂੰ ਵੀਡੀਓ ਦੇ ਵਿੱਚ ਜ਼ਰੂਰ ਰੂਪ ਪਤਾ ਲੱਗ ਚੁੱਕਾ ਹੋਵੇਗਾ ਔਰ ਤੁਸੀਂ ਅਲੱਗ ਹੋ ਦੁਨੀਆ ਤੋਂ। ਤੇ ਕਿੰਨੀ ਹਾਈਟ ਹੈ ਤੁਹਾਡੀ, ਕਿੰਨਾ weight ਹੈ?
ਹਾਈਟ ਸਾਢੇ ਸੱਤ ਫੁੱਟ ਹੈ ਜੀ ਅਤੇ weight ਹੈਗਾ ਇਸ ਵਕਤ ਦੋ ਕੁਆਂਟਲ ਬਾਰਾਂ ਕਿੱਲੋ ਜੀ।
ਜੀ, ਦੋ ਸੌ ਬਾਰਾਂ ਕਿੱਲੋ।
ਜੀ।
ਤੇ ਬਾਬਾ ਜੀ ਕਦੋਂ ਪਤਾ ਲੱਗਿਆ ਤੁਹਾਨੂੰ ਕਿ ਤੁਸੀਂ ਅਲੱਗ ਐਕਸਟਰਾ ਆਰਡੀਨਰੀ ਪੈਦਾ ਹੋਏ ਹੋ?
ਤਕਰੀਬਨ ਚੌਦਾਂ ਪੰਦਰਾਂ ਕੁ ਸਾਲ ਦੀ ਉਮਰ ਤੋਂ।
ਜੀ।
ਬਾਕੀ ਬੱਚਿਆਂ ਨਾਲੋਂ ਹਾਈਟ ਡਬਲ ਹੋ ਗਈ, weight ਵੱਧ ਗਿਆ।
ਜੀ। ਜੀ।
ਅਤੇ ਜੋ ਸਮਝ ਲਓ ਕਿ ਅੱਜ ਕੱਪੜੇ ਪਾਏ, ਉਹ ਹਫ਼ਤੇ ਬਾਅਦ ਉੱਚੇ ਹੋ ਗਏ, ਹਫ਼ਤੇ 'ਚ।
ਹੂੰ ਹੂੰ ਹਫ਼ਤੇ 'ਚ ਹੀ? ਹੂੰ
ਇੱਦਾਂ ਸਰੀਰ ਦੀ ਗਰੋਥ ਹੋਈ।
ਹੂੰ ਤੇ ਵਰਲਡ ਰਿਕਾਰਡ ਬਾਬਾ ਜੀ ਤੁਸੀਂ ਕਿਹਦੇ 'ਚ ਬਣਾਇਆ?
ਅਸੀਂ ਵਰਲਡ ਰਿਕਾਰਡ ਬਣਾਇਆ ਜੀ।
ਗਤ ਗੱਤਕਾ ਕਰਦੀ ਤੁਹਾਡੀ ਟੀਮ ਪੂਰੀ?
ਹਾਂਜੀ ਹਾਂਜੀ ਹਾਂਜੀ, ਗੱਤਕਾ ਗਰੁੱਪ, ਦਲੇਰ ਖਾਲਸਾ ਗੱਤਕਾ ਗਰੁੱਪ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਉਹਦੇ 'ਚ ਤੁਸੀਂ, ਤੇ ਏਜ ਕਿੰਨੀ ਹੋ ਗਈ ਬਾਬਾ ਜੀ ਤੁਹਾਡੀ?
ਏਜ ਹੋ ਗਈ ਜੀ ਅਠੱਤੀ ਸਾਲ ਹੋ ਗਈ ਜੀ।
ਥਰਟੀ। ਸ਼ਾਦੀ ਹੋ ਗਈ ਤੁਹਾਡੀ?
ਨਹੀਂ ਜੀ।
ਅੱਛਾ ਜੀ। ਤੇ ਫੈਮਿਲੀ 'ਚ ਤੁਸੀਂ ਤੁਹਾਡੇ ਜੀਨਸ ਕਿਹਦੇ ਤੇ ਗਏ, ਮੰਮੀ ਤੇ ਡੈਡੀ ਤੇ, ਨਾਨਕੇ ਪਰਿਵਾਰ 'ਚੋਂ, ਦਾਦਕੇ ਪਰਿਵਾਰ 'ਚੋਂ?
ਨਹੀਂ, ਦਾਦਕੇ ਪਰਿਵਾਰ 'ਚੋਂ ਜੀ।
ਜੀ।
ਤਕਰੀਬਨ ਸਾਰੇ ਹੱਡੀ ਪੈਰੀ ਖੁੱਲ੍ਹੇ ਤੀ। ਦਾਦਾ ਜੀ ਦੀ ਵੀ ਹਾਈਟ ਸਿਹਤ ਚੰਗੀ ਤੀ ਜੀ।
ਜੀ।
ਹਾਂਜੀ। ਫਾਦਰ ਸਾਹਿਬ ਵੀ ਛੇ ਫੁੱਟ ਤਿੰਨ ਇੰਚ ਦੇ ਸੀ ਜੀ।
ਜੀ। ਪਰ ਤੁਸੀਂ ਸਾਰਿਆਂ ਨੂੰ ਉੱਪਰ ਟੱਪ ਗਏ ਹੋ, ਸਾਢੇ ਸੱਤ ਫੁੱਟ।
ਬਿਲਕੁਲ ਜੀ।
ਤੇ ਪੈਰ ਦਾ ਸਾਈਜ਼ ਕਿੰਨਾ ਬਾਬਾ ਜੀ ਤੁਹਾਡੇ?
ਲੋਕੀ ਯਕੀਨ ਨਹੀਂ ਮੰਨਦੇ ਜੀ।
ਕਿੰਨਾ?
ਚੌਵੀ ਨੰਬਰ ਜੀ।
ਓ ਮਾਈ ਗੋਡ, ਮੈਂ ਬੂਟ ਉੱਥੇ ਦੇਖਿਆ ਪਿਆ ਤੁਹਾਡਾ, ਤੇ ਫਿਰ ਇਹ ਸਪੈਸ਼ਲੀ ਬਣਦੇ ਹੋਣੇ ਨੇ?
ਹਾਂਜੀ, ਸਪੈਸ਼ਲ ਜੀ। ਇਹ ਜਲੰਧਰ ਇੱਕੇ ਸ਼ੋਪ ਹੈ ਜੀ।
ਹੂੰ।
ਬਸ ਉਹਨਾਂ ਨੇ ਹੀ ਹਾਮੀ ਭਰੀ ਆ, ਬਾਕੀ ਹੋਰ ਕਿ ਸਭ ਦੇ ਹੱਥ ਖੜ੍ਹੇ ਤੀ ਜੀ।
ਕਿਉਂ
ਬਾਕੀ ਕੋਈ ਹੱਥ ਹੀ ਨਹੀਂ ਤਾਂ ਪਾਉਂਦਾ।
ਐਡਾ ਵੱਡਾ ਸਾਈਜ਼?
ਸਾਈਜ਼ ਦੇਖ ਕੇ ਉਹ ਕਹਿੰਦੇ ਵੀ ਇਹਦਾ ਸਾਂਚਾ ਬਣੂਗਾ, ਫਰਮਾ ਬਣੂਗਾ, ਅਤੇ ਬੜੀਆਂ ਦਿੱਕਤਾਂ ਆਉਂਦੀਆਂ ਤੀ ਜੀ।
ਹੂੰ ਹੂੰ
ਸਮਝ ਲਓ ਕਿ ਮੈਂ ਪੈਂਤੀ ਛੱਤੀ ਸਾਲ ਦੀ ਉਮਰ ਵਿੱਚ, ਛੱਤੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਬੂਟ ਮਿਲੇ ਮੈਨੂੰ।
ਉਸ ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਮੈਂ ਸਿੰਪਲ ਜਾਂ ਤਾਂ ਘਰੇ ਜਿੱਦਾਂ ਕਹਿ ਲਓ ਕਿ ਜੋ ਚੱਪਲਾਂ ਆਈਆਂ ਫਸਾ ਲਈਆਂ ਪੈਰਾਂ ਵਿੱਚ, ਅਤੇ ਜਾਂ ਫਿਰ ਦੇਸੀ ਪੰਜਾਬੀ ਜੁੱਤੀ ਬਣਾਉਂਦੇ ਸੀ, ਪਰ ਉਹ ਉਨੀ ਪੈਰਾਂ ਦੇ ਵਿੱਚ ਫਿਟਿੰਗ ਨਹੀਂ ਸੀ ਆਉਂਦੀ।
ਹਾਂ ਹਾਂ ਹੂੰ
ਅਤੇ ਮੈਂ ਕਹਿੰਦਾ ਵੀ ਜਦੋਂ ਮੈਨੂੰ ਪਹਿਲੀ ਵਾਰ ਬੂਟ ਮਿਲੇ ਨਾ, ਜਦੋਂ ਬਣਾ ਕੇ ਅਸੀਂ ਪਾਏ, ਤਾਂ ਜਿਵੇਂ ਪਹਿਲਾਂ ਪਹਿਲਾਂ ਬੱਚਿਆਂ ਨੂੰ ਸ਼ੌਂਕ ਹੁੰਦਾ, ਉਹ ਬੜਾ ਮਨ ਦੇ ਵਿੱਚ ਉਹ ਸ਼ੌਂਕ ਸੀ ਵੀ ਅੱਜ ਮੇਰੇ ਵੀ ਬੂਟ ਬਣੇ।
ਹੂੰ ਹੂੰ ਜੀ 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 ਜੀ। ਤੇ ਇਹ ਗਰੋਥ ਦਾ ਰਾਜ਼ਨ, ਕੋਈ ਰੀਜ਼ਨ ਪਤਾ ਲੱਗਿਆ ਬਾਬਾ ਜੀ ਹੁਣ ਤੱਕ?
ਰੀਜਨ ਤਾਂ ਜੀ ਦੇਖੋ, ਪਹਿਲਾਂ ਤਾਂ ਕਹਿੰਦੇ ਹੁੰਦੇ ਨੇ ਵੀ ਸ਼ਾਇਦ ਖਾਨਦਾਨ ਦੇ ਵਿੱਚ, ਜਿੱਦਾਂ ਮੈਂ ਪਹਿਲਾਂ ਕਿਹਾ ਵੀ ਉਹ ਸਾਰੇ ਤਕੜੇ ਸੀ ਸਰੀਰ ਦੇ, ਹੱਡੀ ਪੈਰੀ ਖੁੱਲ੍ਹੇ ਸੀ, ਅਤੇ ਉਦੋਂ ਅੱਗੇ ਘਰ ਦੇ ਵਿੱਚ ਖੁਰਾਕ ਡਾਈਟ ਇੱਦਾਂ ਦੀ ਮਿਲੀ ਕਿ ਕਿਸੇ ਨੇ ਹੱਥ ਨਹੀਂ ਘੁੱਟਿਆ।
ਹੂੰ ਜੀਨ ਜੀਨਸ। ਹੂੰ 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 ਹੂੰ
ਜਿੰਨੀ ਡਾਈਟ ਮੈਂ ਚਾਹੁਣੀ ਉਨੀ ਓ ਡਾਈਟ ਮਿਲਣੀ, ਕਿਉਂਕਿ ਮੈਂ ਦੁੱਧ, ਦਹੀਂ, ਲੱਸੀ, ਮੱਖਣੀ, ਘਿਓ ਦਾ ਫੁੱਲ ਸ਼ੌਕੀਨ ਹੈ ਜੀ, ਅਤੇ ਉਨੀ ਓ ਖੁਰਾਕ ਘਰੋਂ ਮਿਲੀ
ਹੂੰ ਹੂੰ ਹੂੰ
ਅਤੇ ਮਹਾਰਾਜ ਨੇ ਉਹ ਰੰਗ ਭਾਗ ਲਾਏ ਸਰੀਰ ਨੂੰ ਜੀ।
ਹੂੰ ਤੇ ਪੂਰੀ ਪ੍ਰੋਪਰ ਹਾਈਟ ਸਭ ਤੋਂ ਪੀਕ 'ਤੇ ਬਾਬਾ ਜੀ ਤੁਹਾਡੀ ਕਦੋਂ ਕਿਹੜੀ ਏਜ 'ਚ ਚਲੀ ਗਈ ਸੀ? ਹੁਣ ਉਸ ਤੋਂ ਬਾਅਦ ਰੁਕੀ ਵੀ ਹੋਣੀ?
ਹੁਣ ਰੁਕੀ ਹੈ ਜੀ, ਮੈਂ ਤਕਰੀਬਨ ਉੱਨੀ ਕੁ ਸਾਲ ਦਾ ਸਾਢੇ ਸੱਤ ਫੁੱਟ ਦਾ ਹੋ ਗਿਆ ਸੀ।
ਹੂੰ ਉਸ ਤੋਂ ਬਾਅਦ ਹੁਣ ਤੱਕ ਕੋਈ ਏਜ ਹਾਈਟ 'ਚ ਫਰਕ ਆਇਆ?
ਨਹੀਂ ਨਹੀਂ, ਹਾਈਟ 'ਚ ਨਹੀਂ, ਵੇਟ 'ਚ ਆਇਆ, ਵੇਟ ਵਧਿਆ ਜੀ।
ਵੇਟ ਵੱਧ ਰਿਹਾ? ਹੂੰ
ਪਹਿਲਾਂ ਵੇਟ ਰਿਹਾ ਮੇਰਾ ਇੱਕ ਕੁਇੰਟਲ ਪਝੱਤਰ ਸੱਤਰ ਦੇ ਵਿੱਚ ਵਿੱਚ, ਅਤੇ ਹੁਣ ਥੋੜ੍ਹਾ ਜਿਹਾ ਵੇਟ ਵਧਿਆ ਜੀ।
ਹੂੰ ਅੱਛਾ, ਜਦੋਂ ਸਕੂਲ ਦੇ ਵਿੱਚ ਬਾਬਾ ਜੀ ਤੁਹਾਡੀ ਹਾਈਟ ਇੰਨੀ, ਸਿਹਤ ਇੰਨੀ, ਤਾਂ ਲੋਕ ਤੁਹਾਨੂੰ ਦੋਸਤੀ ਵੀ ਕਰਦੇ ਹੋਣੇ ਲੜਾਈ ਝਗੜੇ ਵਾਸਤੇ, ਲੜੇ ਹੋ ਕਦੀ ਉਹਨਾਂ ਟਾਈਮਾਂ 'ਚ?
ਨਹੀਂ, ਮੈਂ ਅੱਜ ਤੱਕ ਕਿਸੇ ਨਾਲ ਲੜਿਆ ਹੀ ਹੈ ਨਹੀਂ ਜੀ।
ਅੱਜ ਤੱਕ?
ਨਹੀਂ, ਮੈਂ ਅੱਜ ਤੱਕ ਕਿਸੇ ਨਾਲ ਲੜਿਆ ਹੀ ਹੈ ਨਹੀਂ।
ਓ ਮਾਈ ਗੋਡ।
ਮੈਨੂੰ ਕਈ ਲੋਕ ਹੁਣ ਵੀ ਕਈ ਮਿਲਦੇ ਨੇ, ਲੋਕਾਂ ਦੇ ਨਾਲ ਵਾਰਤਾਲਾਪ ਹੁੰਦਾ, ਉਹ ਕਹਿੰਦੇ ਨੇ ਜਦੋਂ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ ਸਾਨੂੰ ਡਰ ਲੱਗਦਾ, ਭੈ ਲੱਗਦੀ ਹੈ ਵੀ ਕਿਤੇ ਤੁਸੀਂ ਗੁੱਸੇ ਹੀ ਨਾ ਹੋ ਜਾਵੋ।
ਹੂੰ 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 ਹੂੰ
ਅਤੇ ਮੈਂ ਕਿਹਾ ਮੈਂ ਇੱਦਾਂ ਦਾ ਹੈ ਓ ਨਹੀਂ, ਮੈਂ ਅੱਜ ਤੱਕ ਕਦੇ ਸਕੂਲ ਦੇ ਵਿੱਚ ਨਹੀਂ ਲੜਿਆ, ਅੱਜ ਤੱਕ ਦਾ ਮੇਰਾ ਰਿਕਾਰਡ ਹੈ।
ਹੂੰ ਹੂੰ ਵਾਹ।
ਮੈਂ ਆਪਣੇ ਘਰ ਦੇ ਵਿੱਚ ਕਦੇ ਨਹੀਂ ਲੜਿਆ, ਬੜਾ ਆਪਣੇ ਆਪ ਨੂੰ ਉਹ ਹੁਣ ਇਹ ਕੁਛ ਕਹਿ ਸਕਦੇ ਹਾਂ ਜੀ ਆਪਾਂ।
ਹੂੰ ਤੁਹਾਡੇ ਨਾਲ ਵੈਸੇ ਹੀ ਨਹੀਂ ਕੋਈ ਲੜਦਾ ਹੋਣਾ, ਕਿਸੇ ਨੇ ਮਰਨਾ ਤੁਹਾਡੇ ਨਾਲ ਪੰਗਾ ਲੈ ਕੇ। ਪਰ ਫਿਰ ਵੀ ਮੈਂ ਹੈਰਾਨ ਆ ਕਿ ਇਹ ਲੋਕਾਂ ਨੂੰ ਇੱਥੇ ਮਾੜੀ ਮਾੜੀ ਡੋਲੀਆਂ ਬਣਦੇ ਤਾਂ ਮਾਣ ਹੋ ਜਾਂਦਾ, ਪਰ ਮਹਾਰਾਜ ਦੀ ਕਿਰਪਾ ਨਾਲ ਦੋ ਕੁਇੰਟਲ ਦਾ ਸਰੀਰ ਔਰ ਸਾਢੇ ਸੱਤ ਫੁੱਟ ਹਾਈਟ।
ਇਹ ਮੈਂ ਦੇਖੋ ਵੀਰ ਜੀ, ਗੱਲ ਇਹ ਹੈ, ਜੇ ਪਰਮਾਤਮਾ ਨੇ ਤਾਕਤ ਦਿੱਤੀ ਹੈ ਉਹਨੂੰ ਸਾਂਭਣਾ ਵੀ ਚਾਹੀਦਾ।
ਹੂੰ ਹੂੰ
ਕਦੇ ਲੋੜ ਪਵੇ, ਵਕਤ ਪਵੇ, ਉਹਨੂੰ ਵਰਤੋ, ਪਰ ਕਿਸੇ 'ਤੇ ਨਜਾਇਜ਼ ਕਰਨੀ ਜਾਂ ਆਪ ਤੋਂ ਕਮਜ਼ੋਰ 'ਤੇ ਕਰਨਾ ਕੋਈ, ਉਹਦੇ ਵਿੱਚ ਕੋਈ ਸ਼ਾਬਾਸ਼ੀ ਵਾਲੀ ਗੱਲ ਨਹੀਂ ਹੈ।
ਹੂੰ ਹੂੰ
ਜੇ ਕਦੇ ਕਹਿੰਦੇ ਹੁੰਦੇ ਨੇ ਭੇੜ ਪਵੇ ਤਾਂ ਆਪ ਤੋਂ ਤਕੜੇ ਨਾ ਪਵੇ, ਫਿਰ ਤਾਂ ਮੰਨੀਏ।
ਹੂੰ ਵਾਹ। ਮਿਲਦੇ ਤੁਹਾਨੂੰ ਤੁਹਾਡੇ ਤੋਂ ਤਕੜੇ?
ਮੈਨੂੰ ਅੱਜ ਤੱਕ ਨਹੀਂ ਜੀ ਕੋਈ ਮਿਲਿਆ।
ਤੁਸੀਂ ਸਭ ਤੋਂ ਮੈਨੂੰ ਲੱਗਦਾ ਪੂਰੇ ਪੰਜਾਬ 'ਚ ਹੀ ਨਹੀਂ, ਪੂਰੇ ਇੰਡੀਆ 'ਚ ਤੁਸੀਂ ਖਲੀ ਤੋਂ ਵੀ ਤਕੜੇ ਹੋ, ਖਲੀ ਦੀ ਹਾਈਟ ਤੋਂ ਵੀ ਵੱਡੀ ਤੁਹਾਡੀ ਹਾਈਟ।
ਦੇਖੋ ਜੀ, ਮਹਾਰਾਜ ਦੀ ਕਿਰਪਾ, ਕਹਿੰਦੇ ਹੁੰਦੇ ਨੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ।
ਹੂੰ
ਇਹ ਧਰਤੀ 'ਚ ਪਤਾ ਨਹੀਂ ਕਿੰਨੇ ਕੁ ਯੋਧੇ ਹੋਏ, ਕੋਈ ਸਾਤੋਂ ਵੀ ਉੱਤੇ ਹੋਵੇ, ਕੀ ਪਤਾ ਜਿੱਦਾਂ ਅਸੀਂ ਪਹਿਲਾਂ ਦਬੇ ਹੋਏ ਸੀ, ਕੋਈ ਸਾਤੋਂ ਵੀ ਉੱਪਰ ਹੋਵੇ।
ਹੂੰ ਹੂੰ ਹੂੰ।
ਅਸੀਂ ਤਾਂ ਇਹ ਪਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ ਕਿ ਪੰਜਾਬ ਦੀ ਧਰਤੀ 'ਚੋਂ ਇੱਦਾਂ ਦੇ ਯੋਧੇ ਸੂਰਮੇ ਪੈਦਾ ਹੁੰਦੇ ਰਹਿਣ।